ਕਿ ਪੱਚੀ ਸਾਲ ਹੋ ਗਏ ਤੁਹਾਨੂੰ ਪੜ੍ਹਾਉਂਦਿਆਂ ਨੂੰ, ਪੱਚੀ ਸਾਲ ਤੋਂ ਹਾਲੇ ਤੱਕ ਸਰਕਾਰ ਨੇ ਕੋਈ ਪੱਕਾ ਪ੍ਰਬੰਧ ਨਹੀਂ ਕਰਿਆ ਤੁਹਾਡੀ ਜੌਬ ਦੇ ਲਈ।
ਜੀ, ਜੀ, ਬਿਲਕੁਲ।
ਤੁਸੀਂ ਪੰਜਾਬੀ ਅਧਿਆਪਕ ਵਜੋਂ ਪੜ੍ਹਾਇਆ ਵੀ ਆ, ਬਾਰਾਂ ਤੇਰਾਂ ਕਿਤਾਬਾਂ ਵੀ ਲਿਖੀਆਂ, ਜਿਨ੍ਹਾਂ ਦਾ ਕਿ ਵੱਖ-ਵੱਖ ਵਿਦਿਆਰਥੀ ਵਿਸ਼ਿਆਂ ਦੇ ਜਿਹੜੇ ਆ ਉਹ ਲਾਭ ਵੀ ਲੈ ਰਹੇ ਆ।
ਜੀ, ਜੀ। ਹਾਂਜੀ ਹਾਂਜੀ।
ਤਾਂ ਕਿਵੇਂ ਅੱਜ ਦੀ ਜਿਹੜੀ ਸਥਿਤੀ ਆ ਜਾਂ ਕਿਵੇਂ ਦੇ ਜਿਹੜੇ ਆ ਮੌਕੇ ਦੇ ਪ੍ਰਬੰਧ ਨੇ ਕਿ ਸਿੱਖਿਆ ਨੂੰ ਲੈ ਕੇ ਚੱਲ ਰਹੇ ਨੇ?
ਦੇਖੋ ਜੀ, ਮਤਲਬ ਇੱਕ ਵੇਲੇ ਤਾਂ ਮਹਿਸੂਸ ਇਹ ਹੁੰਦਾ ਸੀ ਜਿਵੇਂ ਉਚੇਰੀ ਸਿੱਖਿਆ ਮਹਿਕਮਾ ਹੀ ਨਾ ਹੋਵੇ ਪੰਜਾਬ ਸਰਕਾਰ ਦਾ।
ਜੀ।
ਤੋਂ ਪੱਚੀ ਸਾਲ ਆਹ ਕਹਿੰਦੇ ਨੇ ਬਾਰਾਂ ਸਾਲਾਂ ਬਾਅਦ ਤਾਂ ਰੂੜੀ ਦੀ ਸੁਣੀ ਜਾਂਦੀ ਹੈ, ਇੱਥੇ ਤਾਂ ਦੋ ਬਾਰਾਂ ਸਾਲ ਲੰਘ ਚੁੱਕੇ ਆ। ਸੋ ਸਰਕਾਰ ਜਿਹੜੇ ਹੈਗੇ ਆ ਇਸ ਕਿਸਮ ਦੇ ਕੋਈ ਸਾਰਥਕ ਕਦਮ ਸਰਕਾਰਾਂ ਵੱਲੋਂ ਨਹੀਂ ਆਇਆ। ਪੱਚੀ ਪੱਚੀ ਸਾਲ ਦੇ ਜਿਹੜੇ ਹੈਗੇ ਨੌਕਰੀ ਕਰਦੇ ਯੋਗ, ਜਿਹੜੇ ਬਿਲਕੁਲ ਹੀ ਯੂਜੀਸੀ ਦੀਆਂ ਕੰਡੀਸ਼ਨਸ ਨੂੰ ਪੂਰੇ ਕਰਦੇ ਨੇ, ਐਮਫਿਲ ਪੀਐਚਡੀ ਬੰਦੇ ਨੇ ਜਿਹੜੇ, ਸੋ ਉਹਨਾਂ ਨੂੰ ਪੱਚੀ ਪੱਚੀ ਸਾਲ ਹੋ ਗਏ ਰੁਲਦਿਆਂ ਨੂੰ। ਦੂਜੇ ਪਾਸੇ ਹਿਮਾਚਲ, ਹਰਿਆਣਾ, ਰਾਜਸਥਾਨ, ਇਹਨਾਂ ਰਾਜਾਂ ਦੇ ਵਿੱਚ ਇਹ ਇੰਨੀਆਂ ਯੋਗਤਾਵਾਂ ਵਾਲੇ ਬੰਦੇ ਜਿਹੜੇ ਹੈਗੇ ਆ ਤਕਰੀਬਨ ਦੋ ਤੋਂ ਢਾਈ ਲੱਖ ਰੁਪਇਆ ਤਨਖਾਹਾਂ ਦਾ ਲੈ ਰਹੇ ਨੇ। ਸੋ ਇਸ ਕਰਕੇ ਜਿਹੜੀ ਹੈਗੀ ਆ ਸਰਕਾਰਾਂ ਜਿਹੜੀ ਹੈਗੀ ਆ ਆਪਣੀਆਂ ਨਾਕਾਮੀਆਂ ਨੂੰ ਜਾਂ ਨਾ ਰਾਜਨੀਤਿਕ ਮੋਟਿਵ ਜਿਹੜੇ ਹੈਗੇ ਆ ਉਹਨਾਂ ਨੂੰ ਪ੍ਰਾਪਤ ਕਰਨ ਦੇ ਵਾਸਤੇ ਜਿਹੜਾ ਹੈਗਾ ਅਜਿਹਾ ਕੁਝ ਕਰਦੀਆਂ ਨੇ, ਔਰ ਬਿਨਾਂ ਕਿਸੇ ਹਨਾ ਯੂਜੀਸੀ ਨਿਯਮਾਂ ਨੂੰ ਫੋਲੋ ਕੀਤੇ ਬਿਨਾਂ ਔਰ ਕਾਹਲੀ ਦੇ ਵਿੱਚ ਜਿਹੜੀ ਹੈਗੀ ਆ ਚੰਨੀ ਸਰਕਾਰ ਨੇ ਭਰਤੀ ਨੂੰ ਕੱਢ ਕੇ ਨੇਪਰੇ ਚੜਾਉਣ ਦੀ ਕੋਸ਼ਿਸ਼ ਕੀਤੀ, ਜਿਹਦਾ ਨਤੀਜਾ ਮਾਨਯੋਗ ਸੁਪਰੀਮ ਕੋਰਟ ਦੁਆਰਾ ਜਿਹੜਾ ਹੈਗਾ ਸਭ ਦੇ ਸਾਹਮਣੇ ਆ।